ਲਗਾਤਾਰ ਪੰਜਾਬੀਆਂ ਤੇ ਨੌਜਵਾਨਾਂ ਦੇ ਵਿੱਚ ਜੋ ਹੈ ਵਿਦੇਸ਼ਾਂ 'ਚ ਜਾਣ ਦਾ ਰੁਝਾਨ ਵੱਧਦਾ ਜਾ ਰਿਹਾ ਹੈ। ਹਰ ਸਾਲ ਕਿੰਨੇ ਹੀ ਸੈਂਕੜੇ ਨੌਜਵਾਨ ਜੋ ਨੇ ਵਿਦੇਸ਼ਾਂ ਦਾ ਰੁਖ ਕਰਦੇ ਨੇ। ਉਹ ਪੜ੍ਹਾਈ ਦੇ ਲਈ, ਕੰਮਕਾਰ ਦੇ ਲਈ ਤੇ ਚੰਗੇ ਭਵਿੱਖ ਦੇ ਲਈ ਜੋ ਹੈ ਵਿਦੇਸ਼ਾਂ ਦਾ ਰੁਖ ਕਰਦੇ ਨੇ। ਤੇ ਇਸ ਦੇ ਨਾਲ ਹੀ ਨਾਲ ਜੋ ਨੌਜਵਾਨਾਂ ਦੇ ਰੁਝਾਨ ਦੇ ਨਾਲ ਨਾਲ ਜੋ ਠੱਗੀ ਹੈ, ਉਹ ਵੀ ਵੱਧਦੀ ਜਾ ਰਹੀ ਹੈ। ਜੋ ਲਗਾਤਾਰ ਜੋ ਹੈ ਫਰਾਡ ਹੁੰਦਾ ਹੈ ਟਰੈਵਲ ਏਜੰਟਾਂ ਵੱਲੋਂ ਜੋ ਕੀਤਾ ਜਾਂਦਾ ਹੈ, ਪੈਸੇ ਲੈ ਕੇ ਜੋ ਫਰਾਰ ਹੋ ਜਾਂਦੇ ਨੇ ਜਾਂ ਫਰਜ਼ੀ ਲੈਟਰ ਜੋ ਦਿੱਤਾ ਜਾਂਦਾ ਹੈ, ਉਹਦੀਆਂ ਠੱਗੀਆਂ ਵੀ ਵੱਧਦੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਜੋ ਹੈ mohali ਤੋਂ ਸਾਹਮਣੇ ਆਇਆ ਹੈ, ਜਿੱਥੇ 7-8 ਨੌਜਵਾਨਾਂ ਨੇ ਜੋ ਹੈ ਇੱਕ ਟਰੈਵਲ ਏਜੰਟ ਨੂੰ ਅਪਰੋਚ ਕੀਤਾ ਸੀ। ਉਹਨਾਂ ਨੇ ਪੈਸੇ ਦੇ ਕੇ ਯੂਕੇ ਦਾ ਵੀਜ਼ਾ ਲਗਵਾਉਣ ਦੀ ਗੱਲ ਕਹੀ ਸੀ। ਉਹਨਾਂ ਨੇ ਕਰੀਬ 1 ਕਰੋੜ ਰੁਪਏ ਟਰੈਵਲ ਏਜੰਟ ਨੂੰ ਦਿੱਤੇ ਸੀ। 7-8 ਨੌਜਵਾਨਾਂ ਦੀ ਗੱਲ ਹੈ ਤੇ ਉਹਨਾਂ ਨੇ ਯੂਕੇ ਦੇ ਵੀਜ਼ੇ ਦੀ ਗੱਲ ਕੀਤੀ ਸੀ। ਉਸ ਤੋਂ ਬਾਅਦ ਜੋ ਹੈ ਟਰੈਵਲ ਏਜੰਟ ਵੱਲੋਂ ਉਹਨਾਂ ਨੂੰ ਫਰਜ਼ੀ ਆਫਰ ਲੈਟਰ ਦਿੱਤਾ ਗਿਆ। ਫਰਜ਼ੀ ਆਫਰ ਲੈਟਰ ਦੇ ਕੇ ਝਾਂਸਾ ਦਿੱਤਾ ਗਿਆ ਕਿ ਵੀਜ਼ਾ ਲੱਗ ਜਾਏਗਾ, ਪਰ ਜਦੋਂ ਉਹਨਾਂ ਨੂੰ ਸੱਚ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਜੋ ਹੈ ਉਸ ਨੂੰ ਘੇਰਿਆ ਗਿਆ ਤੇ ਪੈਸੇ ਵਾਪਸ ਕਰਨ ਦੀ ਗੱਲ ਆਖੀ ਗਈ। ਤੇ ਉਸ ਵਕਤ ਜੋ ਹੈ ਟਰੈਵਲ ਏਜੰਟ ਮੰਨ ਗਿਆ ਸੀ, ਉਸਨੇ ਪੈਸੇ ਵਾਪਸ ਕਰਨ ਦੀ ਗੱਲ ਕਹਿ ਦਿੱਤੀ, ਪਰ ਉਸ ਤੋਂ ਬਾਅਦ ਉਹ ਮੁੱਕਰ ਗਿਆ ਤੇ ਮੌਕੇ ਤੋਂ ਫਰਾਰ ਹੋ ਗਿਆ, ਗਾਇਬ ਹੋ ਗਿਆ ਆਪਣੇ ਟਿਕਾਣੇ ਤੋਂ। ਉਸ ਤੋਂ ਬਾਅਦ ਜੋ ਹੈ ਨੌਜਵਾਨਾਂ ਨੇ mohali ਪੁਲਿਸ ਨੂੰ ਜੋ ਹੈ ਕੰਪਲੇਂਟ ਦਿੱਤੀ। ਉਸ ਤੋਂ ਬਾਅਦ mohali ਪੁਲਿਸ ਐਕਸ਼ਨ ਦੇ ਵਿੱਚ ਆਈ ਤੇ mohali ਪੁਲਿਸ ਨੇ ਜੋ ਵਿਅਕਤੀ ਹੈ ਉਹ ਮੁੰਬਈ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਮੁੰਬਈ ਦੇ ਵਿੱਚ ਜਾ ਕੇ ਪੁਲਿਸ ਨੇ ਮੁੰਬਈ ਤੋਂ ਵਿਅਕਤੀ ਨੂੰ ਕਾਬੂ ਕੀਤਾ ਹੈ, ਹਿਰਾਸਤ ਦੇ ਵਿੱਚ ਲਿਆ ਹੈ। ਜੋ ਵਿਅਕਤੀ ਹੈ ਉਹ ਦੱਸਿਆ ਜਾ ਰਿਹਾ ਹੈ ਕਿ ਨੇਵੀ ਤੋਂ ਰਿਟਾਇਰਡ ਸੀਗਾ, ਮੁੰਬਈ ਦੇ ਵਿੱਚ ਉਹਦਾ ਕਾਰੋਬਾਰ ਸੀਗਾ, ਜਿਸ ਤੋਂ ਬਾਅਦ ਉਹ ਟਰੈਵਲ ਏਜੰਟ ਦਾ ਵੀ ਕੰਮ ਕਰਦਾ ਸੀ ਤੇ mohali ਆਇਆ ਸੀ, ਜਿਸ ਦੌਰਾਨ ਉਹਨੇ ਨੌਜਵਾਨਾਂ ਨੂੰ ਝਾਂਸੇ ਦੇ ਵਿੱਚ ਫਸਾ ਕੇ ਕਰੋੜਾਂ ਦੀ ਠੱਗੀ ਮਾਰੀ। ਦੱਸਿਆ ਜਾ ਰਿਹਾ ਹੈ ਕਿ ਵਿਅਕਤੀ ਦੇ ਨਾਲ ਉਸਦੀ ਪਤਨੀ ਵੀ ਸ਼ਾਮਿਲ ਸੀ ਤੇ ਪਤਨੀ ਦੀ ਭਾਲ ਹਲੇ ਕੀਤੀ ਜਾ ਰਹੀ ਹੈ, ਉਸਦੀ ਗ੍ਰਿਫਤਾਰੀ ਹਲੇ ਨਹੀਂ ਹੋਈ ਹੈ। ਹਾਲਾਂਕਿ ਵਿਅਕਤੀ ਨੂੰ ਮੁੰਬਈ ਤੋਂ ਉਸਦੇ ਮੁੰਬਈ ਵਾਲੇ ਦਫ਼ਤਰ ਤੋਂ ਗ੍ਰਿਫਤਾਰ ਕਰਕੇ ਪੁਲਿਸ mohali ਲੈ ਆਈ ਹੈ, ਮੁਕੱਦਮਾ ਦਰਜ ਹੋ ਗਿਆ ਹੈ ਤੇ ਦੱਸਿਆ ਜਾ ਰਿਹਾ ਕਿ ਕਾਰਵਾਈ ਚੱਲ ਰਹੀ ਹੈ, ਅਦਾਲਤ 'ਚ ਉਸਦੀ ਪੇਸ਼ੀ ਹੋ ਗਈ ਹੈ ਤੇ ਜਿਹੜੀ ਪਤਨੀ ਦੀ ਭਾਲ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਜੇਕਰ ਤੁਸੀਂ ਵੀ ਵਿਦੇਸ਼ਾਂ ਦਾ ਰੁਖ ਕਰਨ ਦਾ ਸੋਚ ਰਹੇ ਹੋ ਜਾਂ ਤੁਸੀਂ ਵੀ ਵਿਦੇਸ਼ ਜਾਣ ਦੇ ਚਾਹਵਾਨ ਹੋ, ਤਾਂ ਥੋੜ੍ਹਾ ਧਿਆਨ ਨਾਲ ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਜੋ ਹੈ ਤੁਸੀਂ ਕਿਸੇ ਨੂੰ ਪੈਸੇ ਦਿਓ ਤੇ ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਅਪਲਾਈ ਕਰੋ, ਕਿਉਂਕਿ ਜੋ ਠੱਗੀਆਂ ਲਗਾਤਾਰ ਠੱਗੀਆਂ ਦਾ ਸਿਲਸਿਲਾ ਜੋ ਹੈ ਲਗਾਤਾਰ ਜਾਰੀ ਹੈ ਤੇ ਠੱਗੀਆਂ ਦਾ ਸਿਲਸਿਲਾ ਲਗਾਤਾਰ ਵੱਧਦਾ ਜਾ ਰਿਹਾ ਹੈ। ਲਗਾਤਾਰ ਪੰਜਾਬੀਆਂ ਤੇ ਨੌਜਵਾਨਾਂ ਦੇ ਵਿੱਚ ਜੋ ਹੈ ਵਿਦੇਸ਼ਾਂ 'ਚ ਜਾਣ ਦਾ ਰੁਝਾਨ ਵੱਧਦਾ ਜਾ ਰਿਹਾ ਹੈ। ਹਰ ਸਾਲ ਕਿੰਨੇ ਹੀ ਸੈਂਕੜੇ ਨੌਜਵਾਨ ਜੋ ਨੇ ਵਿਦੇਸ਼ਾਂ ਦਾ ਰੁਖ ਕਰਦੇ ਨੇ। ਉਹ ਪੜ੍ਹਾਈ ਦੇ ਲਈ, ਕੰਮਕਾਰ ਦੇ ਲਈ ਤੇ ਚੰਗੇ ਭਵਿੱਖ ਦੇ ਲਈ ਜੋ ਹੈ ਵਿਦੇਸ਼ਾਂ ਦਾ ਰੁਖ ਕਰਦੇ ਨੇ। ਤੇ ਇਸ ਦੇ ਨਾਲ ਹੀ ਨਾਲ ਜੋ ਨੌਜਵਾਨਾਂ ਦੇ ਰੁਝਾਨ ਦੇ ਨਾਲ ਨਾਲ ਜੋ ਠੱਗੀ ਹੈ ਉਹ ਵੀ ਵੱਧਦੀ ਜਾ ਰਹੀ ਹੈ। ਜੋ ਲਗਾਤਾਰ ਜੋ ਹੈ ਫਰਾਡ ਹੁੰਦਾ ਹੈ ਟਰੈਵਲ ਏਜੰਟਾਂ ਵੱਲੋਂ ਜੋ ਕੀਤਾ ਜਾਂਦਾ ਹੈ, ਪੈਸੇ ਲੈ ਕੇ ਜੋ ਫਰਾਰ ਹੋ ਜਾਂਦੇ ਨੇ ਜਾਂ ਫਰਜ਼ੀ ਲੈਟਰ ਜੋ ਦਿੱਤਾ ਜਾਂਦਾ ਹੈ, ਉਹਦੀਆਂ ਠੱਗੀਆਂ ਵੀ ਵੱਧਦੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਜੋ ਹੈ mohali ਤੋਂ ਸਾਹਮਣੇ ਆਇਆ ਹੈ, ਜਿੱਥੇ 7-8 ਨੌਜਵਾਨਾਂ ਨੇ ਜੋ ਹੈ ਇੱਕ ਟਰੈਵਲ ਏਜੰਟ ਨੂੰ ਅਪਰੋਚ ਕੀਤਾ ਸੀ। ਉਹਨਾਂ ਨੇ ਪੈਸੇ ਦੇ ਕੇ ਯੂਕੇ ਦਾ ਵੀਜ਼ਾ ਲਗਵਾਉਣ ਦੀ ਗੱਲ ਕਹੀ ਸੀ। ਉਹਨਾਂ ਨੇ ਕਰੀਬ 1 ਕਰੋੜ ਰੁਪਏ ਟਰੈਵਲ ਏਜੰਟ ਨੂੰ ਦਿੱਤੇ ਸੀ। 7-8 ਨੌਜਵਾਨਾਂ ਦੀ ਗੱਲ ਹੈ ਤੇ ਉਹਨਾਂ ਨੇ ਯੂਕੇ ਦੇ ਵੀਜ਼ੇ ਦੀ ਗੱਲ ਕੀਤੀ ਸੀ। ਉਸ ਤੋਂ ਬਾਅਦ ਜੋ ਹੈ ਟਰੈਵਲ ਏਜੰਟ ਵੱਲੋਂ ਉਹਨਾਂ ਨੂੰ ਫਰਜ਼ੀ ਆਫਰ ਲੈਟਰ ਦਿੱਤਾ ਗਿਆ। ਫਰਜ਼ੀ ਆਫਰ ਲੈਟਰ ਦੇ ਕੇ ਝਾਂਸਾ ਦਿੱਤਾ ਗਿਆ ਕਿ ਵੀਜ਼ਾ ਲੱਗ ਜਾਏਗਾ, ਪਰ ਜਦੋਂ ਉਹਨਾਂ ਨੂੰ ਸੱਚ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਜੋ ਹੈ ਉਸ ਨੂੰ ਘੇਰਿਆ ਗਿਆ ਤੇ ਪੈਸੇ ਵਾਪਸ ਕਰਨ ਦੀ ਗੱਲ ਆਖੀ ਗਈ। ਤੇ ਉਸ ਵਕਤ ਜੋ ਹੈ ਟਰੈਵਲ ਏਜੰਟ ਮੰਨ ਗਿਆ ਸੀ, ਉਸਨੇ ਪੈਸੇ ਵਾਪਸ ਕਰਨ ਦੀ ਗੱਲ ਕਹਿ ਦਿੱਤੀ, ਪਰ ਉਸ ਤੋਂ ਬਾਅਦ ਉਹ ਮੁੱਕਰ ਗਿਆ ਤੇ ਮੌਕੇ ਤੋਂ ਫਰਾਰ ਹੋ ਗਿਆ, ਗਾਇਬ ਹੋ ਗਿਆ ਆਪਣੇ ਟਿਕਾਣੇ ਤੋਂ। ਉਸ ਤੋਂ ਬਾਅਦ ਜੋ ਹੈ ਨੌਜਵਾਨਾਂ ਨੇ ਮੋਹਾਲੀ ਪੁਲਿਸ ਨੂੰ ਜੋ ਹੈ ਕੰਪਲੇਂਟ ਦਿੱਤੀ। ਉਸ ਤੋਂ ਬਾਅਦ ਮੋਹਾਲੀ ਪੁਲਿਸ ਐਕਸ਼ਨ ਦੇ ਵਿੱਚ ਆਈ ਤੇ ਮੋਹਾਲੀ ਪੁਲਿਸ ਨੇ ਜੋ ਵਿਅਕਤੀ ਹੈ ਉਹ ਮੁੰਬਈ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਮੁੰਬਈ ਦੇ ਵਿੱਚ ਜਾ ਕੇ ਪੁਲਿਸ ਨੇ ਮੁੰਬਈ ਤੋਂ ਵਿਅਕਤੀ ਨੂੰ ਕਾਬੂ ਕੀਤਾ ਹੈ, ਹਿਰਾਸਤ ਦੇ ਵਿੱਚ ਲਿਆ ਹੈ। ਜੋ ਵਿਅਕਤੀ ਹੈ ਉਹ ਦੱਸਿਆ ਜਾ ਰਿਹਾ ਹੈ ਕਿ ਨੇਵੀ ਤੋਂ ਰਿਟਾਇਰਡ ਸੀਗਾ, ਮੁੰਬਈ ਦੇ ਵਿੱਚ ਉਹਦਾ ਕਾਰੋਬਾਰ ਸੀਗਾ, ਜਿਸ ਤੋਂ ਬਾਅਦ ਉਹ ਟਰੈਵਲ ਏਜੰਟ ਦਾ ਵੀ ਕੰਮ ਕਰਦਾ ਸੀ ਤੇ ਮੋਹਾਲੀ ਆਇਆ ਸੀ, ਜਿਸ ਦੌਰਾਨ ਉਹਨੇ ਨੌਜਵਾਨਾਂ ਨੂੰ ਝਾਂਸੇ ਦੇ ਵਿੱਚ ਫਸਾ ਕੇ ਕਰੋੜਾਂ ਦੀ ਠੱਗੀ ਮਾਰੀ। ਦੱਸਿਆ ਜਾ ਰਿਹਾ ਹੈ ਕਿ ਵਿਅਕਤੀ ਦੇ ਨਾਲ ਉਸਦੀ ਪਤਨੀ ਵੀ ਸ਼ਾਮਿਲ ਸੀ ਤੇ ਪਤਨੀ ਦੀ ਭਾਲ ਹਲੇ ਕੀਤੀ ਜਾ ਰਹੀ ਹੈ, ਉਸਦੀ ਗ੍ਰਿਫਤਾਰੀ ਹਲੇ ਨਹੀਂ ਹੋਈ ਹੈ। ਹਾਲਾਂਕਿ ਵਿਅਕਤੀ ਨੂੰ ਮੁੰਬਈ ਤੋਂ ਉਸਦੇ ਮੁੰਬਈ ਵਾਲੇ ਦਫ਼ਤਰ ਤੋਂ ਗ੍ਰਿਫਤਾਰ ਕਰਕੇ ਪੁਲਿਸ ਮੋਹਾਲੀ ਲੈ ਆਈ ਹੈ, ਮੁਕੱਦਮਾ ਦਰਜ ਹੋ ਗਿਆ ਹੈ ਤੇ ਦੱਸਿਆ ਜਾ ਰਿਹਾ ਕਿ ਕਾਰਵਾਈ ਚੱਲ ਰਹੀ ਹੈ, ਅਦਾਲਤ 'ਚ ਉਸਦੀ ਪੇਸ਼ੀ ਹੋ ਗਈ ਹੈ ਤੇ ਜਿਹੜੀ ਪਤਨੀ ਦੀ ਭਾਲ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਜੇਕਰ ਤੁਸੀਂ ਵੀ ਵਿਦੇਸ਼ਾਂ ਦਾ ਰੁਖ ਕਰਨ ਦਾ ਸੋਚ ਰਹੇ ਹੋ ਜਾਂ ਤੁਸੀਂ ਵੀ ਵਿਦੇਸ਼ ਜਾਣ ਦੇ ਚਾਹਵਾਨ ਹੋ, ਤਾਂ ਥੋੜਾ ਧਿਆਨ ਨਾਲ ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਜੋ ਹੈ ਤੁਸੀਂ ਕਿਸੇ ਨੂੰ ਪੈਸੇ ਦਿਓ ਤੇ ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਅਪਲਾਈ ਕਰੋ, ਕਿਉਂਕਿ ਜੋ ਠੱਗੀਆਂ ਲਗਾਤਾਰ ਠੱਗੀਆਂ ਦਾ ਸਿਲਸਿਲਾ ਜੋ ਹੈ ਲਗਾਤਾਰ ਜਾਰੀ ਹੈ ਤੇ ਠੱਗੀਆਂ ਦਾ ਸਿਲਸਿਲਾ ਲਗਾਤਾਰ ਵੱਧਦਾ ਜਾ ਰਿਹਾ ਹੈ।